ਗੱਲਬਾਤ ਆ ਬਈ, ਘੈਂਟ ਗੱਲਬਾਤ। ਪੁੱਠੀ ਵੀ ਤਾਂ ਸਿੱਧੀ ਵੀ ਹੈ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Kaku Heera. ਤੇ ਅੱਜ ਨਾ ਮਿੱਤਰੋ ਆਪਾਂ ਨੂੰ ਬਾਈ ਟੱਕਰਿਆ, ਮਤਲਬ ਅਸੀਂ ਵਿਆਹ ਦੇ ਵਿੱਚ ਆਏ ਹੋਏ ਸੀਗੇ ਤੇ ਬਾਈ ਨੇ ਮੈਨੂੰ ਪਛਾਣ ਲਿਆ। ਤੇ ਪਹਿਲਾਂ ਤਾਂ ਬਾਈ ਬਹੁਤ ਬਹੁਤ ਧੰਨਵਾਦ ਤੇਰਾ ਹਨਾ, ਤੂੰ ਮਤਲਬ ਇੰਨੀ ਰਿਸਪੈਕਟ ਕੀਤੀ। ਤੇ ਬੰਦਾ ਬਹੁਤ ਘੈਂਟ ਆ ਤੇ ਗਰੀਬ ਜਿਹੇ ਪਰਿਵਾਰ ਚੋਂ ਆ ਤੇ ਕਲਾ ਇਸ ਬੰਦੇ ਵਿੱਚ ਏਡੀ ਘੈਂਟ ਆ, ਮੈਂ ਕਹਿਣਾ ਯਾਰ ਤੁਹਾਡੇ ਰੂਮ ਤੇ ਖੜੇ ਕਰ ਦੂਗਾ, ਠੀਕ ਆ। ਤੇ ਪਹਿਲਾਂ ਤਾਂ ਬਾਈ ਆਪਣਾ ਕਿਹੜਾ ਪਿੰਡ ਆ, ਕੀ ਨਾਮ ਆ ਜੀ ਆਪਣਾ?
ਜਗਾ ਰਾਮ ਤੀਰਥ ਪਿੰਡ ਆ ਜੀ ਆਪਣਾ ਜੀ।
ਅੱਛਾ, ਇਹ ਸਤਨਾਮ ਆ, ਠੀਕ ਹੈ।
ਸਤਨਾਮ ਨਾਂ ਹੈ ਜੀ ਮੇਰਾ। ਤੇ ਟੂਰਨਾਮੈਂਟ ਤੇ ਸਟੰਟ ਕਰਦੇ ਬਾਈ ਜੀ ਆਪਾਂ।
ਅੱਛਾ ਬਾਈ,
ਤੇ ਇੱਕ ਰਮਿੱਤੇ ਵਾਲੇ ਤੋਂ ਮੁੰਡਾ ਜੀ, ਉਹ ਵੀ ਅਸੀਂ ਦੋਨੇ ਇਕੱਠੇ ਹੀ ਕਰਦੇ ਹਾਂ ਸਟੰਟ ਜੀ।
ਅੱਛਾ।
ਤੇ ਤੇ ਹੁਣ ਆਪਾਂ ਇੱਥੇ ਕੰਮ ਤੇ ਆਏ ਸੀ ਬਈ।
ਤੇ ਮੈਂ ਤੁਹਾਨੂੰ ਦੱਸਦਾ ਕਿਉਂਕਿ ਬਾਈ ਦੇ ਮੂੰਹੋਂ ਮੈਂ ਮੈਂ ਆਪਣੇ ਖੁਦ ਨਾਲ ਦੱਸਦਾ ਤੁਹਾਨੂੰ ਆਦੇ ਮੂੰਹ ਨਾਲ ਹਨਾ। ਤੇ ਬਾਈ ਨਾ ਵੇਟਰ ਆ, ਮਤਲਬ ਕੰਮ ਕਰਦਾ ਬਾਈ ਹਨਾ, ਵਿਆਹਾਂ ਦੇ ਵਿੱਚ, ਪੈਲਸਾਂ ਦੇ ਵਿੱਚ ਕੰਮ ਕਰਦਾ, ਵੀ ਬਹੁਤ ਗਰੀਬ ਜਿਹੇ ਪਰਿਵਾਰ ਚੋਂ ਤੇ ਘਰ ਦੇ ਹਾਲਾਤ ਵੀ ਠੀਕ ਠਾਕ ਹੀ ਆ ਬਾਈ ਦੇ। ਤੇ ਮੈਂ ਇਹ ਨਹੀਂ ਕਹਿੰਦਾ ਵੀ ਬਾਈ ਕੁਝ ਮੰਗਦਾ ਹਨਾ, ਵੀ ਕਿਸੇ ਤਰੀਕੇ ਨਾਲ ਬਾਈ ਦੀ ਸਪੋਰਟ ਜ਼ਰੂਰ ਕਰਿਓ ਮੇਰਾ ਵੀਰ ਬਣ ਕੇ। ਕਲਾ ਬਹੁਤ ਵੱਡੀ ਆ ਹਨਾ, ਪੰਜਾਬੀਆਂ ਦੇ ਦਿਲ ਬਹੁਤ ਵੱਡੇ ਆ ਤੁਹਾਡੇ, ਮਤਲਬ ਹਨਾ ਇੱਕ ਇੱਕ ਕਮੈਂਟ ਨਾਲ ਤੇ ਬਾਈ ਨੂੰ ਜੇ ਕੋਈ ਚੰਗਾ ਮਕਾਮ ਮਿਲਦਾ ਤਾਂ ਬਾਈ ਉਹਦੇ ਰੀਸ ਨਹੀਂ। ਤੇ ਪਹਿਲਾਂ ਹੁਣ ਤੁਹਾਨੂੰ ਆਪਾਂ ਬਾਈ ਨੂੰ ਪੁੱਛਦੇ ਆ ਵੀ ਸਟੰਟ ਸਾਨੂੰ ਕਿਹੜੇ ਕਿਹੜੇ ਕਰਕੇ ਦਿਖਾਓ, ਕਿਹੜੇ ਕਿਹੜੇ ਕਰੋਗੇ ਬਾਈ?
ਪੁੱਠੀ ਛਾਲ ਲਾ ਦਾਂਗੇ।
ਅੱਛਾ, ਪੁੱਠੀ ਸਾਲ ਲਾ ਲਵਾਂਗੇ।
ਹਾਂਜੀ।
ਹੋਰ
ਲੈ ਵੀ ਮਿੱਤਰੋ, ਤੇ ਕਹਿੰਦੇ ਹੁੰਦੇ ਆ ਗਾਉਣ ਵਾਲੇ ਨੂੰ ਖੇਡਣ ਵਾਲੇ ਨੂੰ ਗਰਾਊਂਡ ਥੋੜਾ ਵੱਡਾ ਚਾਹੀਦਾ। ਹੁਣ ਆਪਾਂ ਮਾੜਾ ਜਿਹਾ ਦਿਖਾ ਦਈਏ ਬਾਈ। ਆ ਜਾ ਬਾਈ, ਮਾਰੀ ਕੈਮਰਾ ਬਾਈ ਮੈਨੂੰ। ਲੈ ਸ਼ੇਅਰ ਕਰੀ ਚਲੋ ਮੇਰਾ ਭਰਾ ਬਣ ਕੇ। ਲੈ ਦੇਖਦੇ ਆ ਅੱਜ। ਛੇ ਰੱਖ, ਕਿਆ ਬਾਤ ਹੈ।
ਦੂਰੋਂ ਭੱਜ ਕੇ ਵੀ ਲਾ ਦਿੱਤੀ,
ਅੱਛਾ, ਇੱਕ ਉਧਰੋਂ ਭੱਜ ਕੇ ਵਾਲੀ ਕਹਿੰਦਾ ਬਾਈ, ਕਹਿੰਦਾ ਉਧਰੋਂ ਭੱਜ ਕੇ ਵਾਲੀ ਲਾ ਦੇ।
ਭੱਜ ਕੇ ਵੀ ਲਾ ਦੇ।
ਲੈ ਵੀ ਮਿੱਤਰੋ ਕਰੀ ਚਲੋ ਸ਼ੇਅਰ ਕਰਿਆ, ਚੱਲਦੀ ਚੱਲਦੀ ਵੀਡੀਓ ਆਉਣ ਦੇ। ਅੱਛਾ, ਨੇੜੇ ਕਰ ਲਾ ਬਾਈ ਭਲਾ ਥੋੜਾ ਜਿਹਾ ਹੋਰ ਫੋਨ ਨੇੜੇ ਕਰੀ ਚੱਲ। ਕਿਆ ਬਾਤ ਹੈ, ਘੈਂਟ ਗੱਲਬਾਤ ਆ ਬਾਈ, ਘੈਂਟ ਗੱਲਬਾਤ। ਪੁੱਠੀਆਂ ਵੀ ਤਾਂ ਸਿੱਧੀਆਂ ਵੀ ਹੈ।
ਉਹ ਭੱਜ ਕੇ ਲਾ ਦੇ ਇੱਕ, ਇੱਕ ਲਾ ਦੇ ਭੱਜ ਕੇ ਜਿਹੜਾ ਜਿਹੜੀ ਭੱਜ ਕੇ ਨਹੀਂ ਲਾਉਂਦਾ
ਅੱਛਾ, ਉਧਰੋਂ ਭੱਜ ਕੇ ਆਉਣ ਵਾਲੀ ਲਾ ਹੈ।
ਬਸ।
ਹੈ, ਲਾ ਦੇ ਲਾ ਦੇ।
ਇੱਕ ਲਾ ਦੇ, ਕੁਛ ਨਹੀਂ, ਇੱਕ ਲਾ ਦੇ, ਬਾਹਲੀ ਨਹੀਂ, ਇੱਕ ਲਾ ਦੇ ਹੈ।
ਉਹ ਲਾਈ ਨਹੀਂ ਕਦੇ ਮੈਂ।
ਲਾਈ ਨੀ?
ਹਾਂ ਭੁੱਲ ਗਿਆ।
ਅੱਛਾ ਚੱਲ ਕੋਈ ਨਾ।
ਸਰੀਰ 'ਚ ਖਾ ਵੀ ਵਾਲਾ ਕੁਛ।
ਵਿੱਚ ਦੀ ਸਰਣਾ ਯਾਰ ਤੂੜੀ ਤੜੀ ਪਈ ਆ, ਬਹੁਤ ਦਿਨ ਹੋ ਗਏ, ਬਾਹਲੇ ਦਿਨਾਂ ਬਾਅਦ ਲਾਈ ਆ ਜੀ।
ਅੱਛਾ ਅੱਛਾ, ਤੇ ਪਕੌੜੇ ਪਕੂੜੇ ਖਾਲੇ ਬਾਹਲੇ ਬਾਈ ਨੇ, ਠੀਕ ਆ।
ਹੂੰ
ਤੇ ਮਤਲਬ ਪੂਰਾ ਰੱਜਿਆ ਹੋਇਆ, ਕਹਿੰਦਾ ਵੀ ਹੁਣ ਥੋੜਾ ਜਿਹਾ ਔਖਾ ਹੋ ਜਾਂਦਾ। ਤੇ ਬਾਕੀ ਜਿਸ ਨੂੰ ਬਾਈ ਦਾ ਟੈਲੈਂਟ ਵਧੀਆ ਲੱਗਿਆ ਸ਼ੇਅਰ ਕਰ ਦਿਓ।
ਹਾਂ
ਤੇ ਆਪਣੀ ਆਈਡੀ ਦੱਸ ਬਾਈ ਕੀ ਨਾਂ ਤੇ ਬਣੀ ਹੈ?
ਸਤਨਾਮ ਸਟੰਟਮੈਨ ਦੇ ਨਾਂ ਤੇ ਆਈਡੀ ਹੈ ਜੀ ਇਹ।
ਅੱਛਾ
ਤੇ YouTube ਤੇ ਆਪਣਾ ਲਿੰਕ ਦਿੱਤਾ ਹੋਇਆ ਸਤਨਾਮ ਆਈਡੀ ਦੇ ਨਾਂ ਤੇ ਜੀ, ਤੇ ਉਹਨੂੰ ਵੱਧ ਤੋਂ ਵੱਧ ਬਾਈ ਸਾਰੇ ਫੋਲੋ ਕਰਨ ਬਾਈ।
ਠੀਕ ਆ, ਫੋਲੋ ਕਰ ਲਿਓ। ਤੇ ਬਾਕੀ ਮੈਂ ਬਾਈ ਦੀ ਸਟੋਰੀ ਲਾ ਦੂੰਗਾ। ਤੇ ਬੰਦਾ ਘੈਂਟ ਲੱਗਿਆ ਮੈਨੂੰ ਤੇ ਬਾਈ ਨੇ ਵਧੀਆ ਇੱਜ਼ਤ ਕਰੀ ਆਪਣੀ, ਕਿਉਂਕਿ ਜਿੱਥੇ ਬੰਦਾ ਵਧੀਆ ਰਿਸਪੈਕਟ ਕਰਦਾ ਯਾਰ ਆਪਾਂ ਉਹਦੇ ਨਾਲ ਖੜਦੇ ਆ ਬਾਈ ਹਨਾ। ਤੇ ਜਿੰਨੇ ਜੋਗੇ ਹੈਗੇ ਅਸੀਂ ਵੀ ਤੁਹਾਡੇ ਕਰਕੇ ਆ ਤੇ ਬਾਈ ਦੀ ਸਪੋਰਟ ਕਰਾਂਗੇ ਪੂਰੀ ਫੁੱਲ। ਤੇ ਬਾਕੀ ਤੁਹਾਡੇ ਸਾਰੇ ਆ ਬਾਈ, ਵਧੀਆ ਲੱਗੇ ਦੱਸੋ ਕਮੈਂਟ ਕਰਕੇ। ਧੰਨਵਾਦ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਮਿੱਤਰੋ ਬਾਈ ਦਾ ਕੰਮ ਤੁਹਾਨੂੰ ਕਿਵੇਂ ਲੱਗਿਆ ਹਨਾ, ਸਟੰਟਬਾਜੀ ਕਿਵੇਂ ਲੱਗੀ ਤੇ ਉਹ ਤੁਹਾਨੂੰ ਸਾਰਿਆਂ ਨੇ ਤੁਸੀਂ ਦੇਖ ਹੀ ਲੈਤੀ। ਤੇ ਕਮੈਂਟਾਂ ਦੇ ਵਿੱਚ ਤੇ ਹੌਸਲਾ ਅਫਜ਼ਾਈ ਬਾਈ ਦਾ ਜ਼ਰੂਰ ਕਰਿਓ ਤੇ ਕੱਲਾ ਕੱਲਾ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਜੇ ਗੱਲਬਾਤ ਵਧੀਆ ਲੱਗੀ ਤਾਂ ਵੀ ਦੱਸਿਓ, ਜਿੱਥੇ ਕੋਈ ਕਮੀ ਪੇਸ਼ੀ ਲੱਗੀ ਉਹ ਵੀ ਦੱਸਿਓ, ਤੇ ਬਾਈ ਮਤਲਬ ਆਦੀ ਗਲਤੀ ਨੂੰ ਸੁਧਾਰੂਗਾ। ਤੇ ਬਾਈ ਹੋਰ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ, ਆਪਾਂ ਨੂੰ ਬਾਈ ਨੇ ਵਧੀਆ ਆਪਣੀ ਰਿਸਪੈਕਟ ਕਰੀ ਤੇ ਵਧੀਆ ਆਪਾਂ ਨੂੰ ਬਾਈ ਨੇ ਬੋਲਣ ਦਾ ਮੌਕਾ ਦਿੱਤਾ।
ਹੂੰ ਹੂੰ ਹੂੰ
ਤੇ ਬਾਈ ਤੁਸੀਂ ਅੱਗੇ ਵੀ ਲਾਈਕ ਕਰਦੇ, ਸ਼ੇਅਰ ਵੀਡੀਓ ਅੱਗੇ ਭੇਜ ਦਿਓ ਬਾਈ, ਤੇ ਇੰਨੇ ਨਾਲ ਮੇਰੀ ਸਪੋਰਟ ਹੋ ਜੂਗੀ ਬਾਈ।
ਹੂੰ
ਬਹੁਤ ਬਹੁਤ ਤੁਹਾਡਾ ਧੰਨਵਾਦ ਬਾਈ।
ਹਾਂ, ਤੇ ਆਈਡੀ ਬੋਲ ਦੇ ਬਾਈ ਇੱਕ ਵਾਰੀ ਹੋਰ ਆਪ।
ਆਈਡੀ ਆਪਣੀ ਬਾਈ ਸਤਨਾਮ ਸਟੰਟਮੈਨ ਦੇ ਨਾਂ ਤੇ ਆ, ਤੇ YouTube ਤੇ ਵੀ ਆਪਣੀ ਉਹੀ ਆਈਡੀ ਆ ਬਾਈ, ਤੇ ਉਹਨੂੰ ਵੱਧ ਤੋਂ ਵੱਧ ਫੋਲੋ ਕਰ ਲਓ ਬਾਈ।
ਠੀਕ ਆ, ਠੀਕ ਆ ਬਾਈ, ਠੀਕ ਆ ਜੀ। ਤੇ ਬਾਈ ਬਹੁਤ ਵਧੀਆ ਘੈਂਟ ਕੰਮ ਆ ਤੇ ਗਰੀਬ ਜੇ ਪਰਿਵਾਰ ਚੋਂ ਬਾਈ, ਤੇ ਜੇ ਕੋਈ ਸਪੋਰਟ ਕਰਨਾ ਚਾਹੁੰਦਾ ਹਨਾ ਤਾਂ ਬਾਈ ਦਾ ਐਂ ਵੀ ਚਲੋ ਯਾਰ ਕੰਮ ਕਾਰ ਵਧੀਆ ਚੱਲ ਪਊਗਾ। ਤੇ ਪੈਲਸ ਦੇ ਵਿੱਚ ਮਤਲਬ ਬਾਈ ਹਨਾ ਮਜ਼ਦੂਰੀ ਕਰਦਾ ਇੱਥੇ ਬਾਈ, ਮਤਲਬ ਤੁਸੀਂ ਠੇਕਾ ਕਰਦੇ ਹੋ ਕਿਵੇਂ?
ਨਹੀਂ, ਦਿਹਾੜੀ ਤੇ ਆਉਣੇ ਜੀ,
ਨਹੀਂ, ਦਿਹਾੜੀ ਤੇ ਲੈ ਕੇ
ਅੱਛਾ, ਕਿੰਨੇ ਰੁਪਏ ਦਿਹਾੜੀ?
ਚਾਰ ਸੌ ਰੁਪਏ ਦਿਹਾੜੀ ਤੇ ਆਉਣੇ ਜੀ।
ਚਾਰ ਸੌ ਰੁਪਏ ਦਿਹਾੜੀ। ਤੇ ਪਿੰਡ ਵੀ ਬਹੁਤ ਦੂਰ ਆ ਬਾਈ ਹਨਾ, ਤੇ ਤੇਲ ਪਾਣੀ ਦਾ ਖਰਚਾ ਪਰਚਾ ਫਿਰ?
ਪਿੰਡ ਆਪਣਾ ਜਗਾਰਾਮ ਤੀਰਥ ਹੈ ਜੀ। ਉਹ ਤੇਲ ਪਾਣੀ ਦਾ ਬਾਈ ਹੋਰੀ ਕਰ ਲੈਂਦੇ ਜਿਹਨਾਂ ਨਾਲ ਆਉਣੇ ਜੀ।
ਅੱਛਾ, ਬਾਈ ਯਾਰ ਕਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ
ਅੱਛਾ, ਬਾਈ ਨਾਲ ਹੁੰਦਾ। ਅੱਛਾ ਅੱਛਾ, ਵੀ ਮੰਨ ਲਾ ਮੇਨ ਬੰਦਾ ਤੁਹਾਡਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਤੁਹਾਡੀ ਫਿਰ ਪੂਰੀ ਫੁੱਲ ਸਪੋਰਟ ਆ।
ਹਾਂ ਬਈ, ਆਪਾਂ ਸਪੋਰਟ ਕਰਦੇ ਨੂੰ ਬਾਈ ਨੂੰ ਪੂਰੀ। ਮੈਂ ਕਿਹਾ ਵੀ ਬਈ ਖੁਰਾਕ ਖਰੂਕ ਵਧੀਆ ਬਾਈ ਨੂੰ, ਮੈਂ ਕਹਿਣਾ ਵੀ ਅੱਗੇ ਵੀ ਸਪੋਰਟ ਹੋ ਜਾਏ ਬਾਈ, ਹਨਾ।
ਅੱਛਾ ਅੱਛਾ ਅੱਛਾ, ਨਹੀਂ ਨਹੀਂ ਵਧੀਆ ਗੱਲ ਆ।
ਹਾਂ, ਤੇ ਵਧੀਆ ਇਨਸਾਨ ਆ ਬਾਈ, ਬਹੁਤ ਨਰਮਾ ਬੰਦਾ ਵੀ, ਫੈਮਿਲੀ ਵਾਲਾ ਬੰਦਾ ਨਾ, ਵਰਤਣ ਵਾਲਾ ਬੰਦਾ।
ਹੂੰ ਬਿਲਕੁਲ।
ਤੇ ਬਾਕੀ ਸਾਰੀ ਜ਼ਿੰਮੇਵਾਰੀ ਇਹਦੇ ਸਿਰ ਤੇ ਹੈ ਬਈ। ਹੁਣ ਮੰਨ ਲਾ ਵਿਚਾਰਾ ਪਹਿਲਾਂ ਤੂੜੀ
ਡੈਡੀ ਹੈ ਨਹੀਂ ਗੇ,
ਅੱਛਾ ਅੱਛਾ
ਤਾੜੀ ਪਾ ਕੇ ਆਇਆ, ਤਾਂ ਕਰਕੇ ਆ ਸਟੰਟ ਜੇ ਕਰਨੇ ਔਖੇ ਲੱਗੇ ਨੂੰ ਹਨਾ। ਹੁਣ ਮਿਹਨਤ ਸ਼ੁਰੂ ਕਰਾਂਗੇ ਇਹਦੀ ਬਾਈ ਸੱਤ।
ਅੱਛਾ, ਤੂੜੀ ਪਾਉਣਾ ਬਾਈ।
ਹਾਂ, ਤੂੜੀ ਤਾੜੀ ਪਾ ਕੇ
ਤੂੜੀ ਪਾਈ ਜਾਂਦੇ ਸੀ ਜੀ ਪਹਿਲਾਂ ਜੀ।
ਅੱਛਾ
ਹਾਂਜੀ।
ਆਇਆ ਵਿਚਾਰਾ।
ਠੀਕ ਆ। ਤੇ ਬਾਈ ਆਪਣਾ ਨੰਬਰ ਤੂੰ ਮੈਨੂੰ ਬੋਲ ਦੇ ਮਾੜਾ ਇਹਦੇ ਵਿੱਚ, ਬਾਕੀ ਆਪਾਂ ਸਕਰੀਨ ਤੇ ਵੀ ਲਿਖ ਦਿਆਂਗੇ।
ਨੰਬਰ ਬਾਹਠ ਅੱਠ ਸੌ ਪੰਤਾਲੀ ਇਕੱਤੀ ਛੇ ਸੌ ਛਿਆਸੀ।
ਹੂੰ ਠੀਕ ਹੈ, ਤੇ ਬਾਕੀ ਆਪਾਂ ਨੰਬਰ ਬਾਈ ਦਾ ਲੈ ਲੈਣਾ, ਸਕਰੀਨ ਤੇ ਚਲਾ ਦਾਂਗੇ। ਕਿਸੇ ਵੀ ਤਰ੍ਹਾਂ ਦੀ ਮਦਦ ਕਰਨਾ ਚਾਹੁੰਦਾ ਬਾਈ ਦੀ ਤਾਂ ਜ਼ਰੂਰ ਕਰਿਓ। ਪਿੰਡ ਆ ਬਾਈ ਦਾ ਜਗਾਰਾਮ ਤੀਰਥ ਹੈ ਨਾ ਬਾਈ?
ਹਾਂਜੀ ਹਾਂਜੀ, ਜਗ੍ਹਾ ਬਹੁਤ।
ਹਾਂ ਠੀਕ ਆ ਬਾਈ, ਧੰਨਵਾਦ।